ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਤੇ ਅੱਜ ਨਾ ਵੀਰੋ ਸਪਰੇਅ ਕਰਾਉਣ ਦੇ ਆਪਾਂ ਉੱਨੀ ਪਚਾਸੀ ਬਾਸਮਤੀ ਦੇ। ਬਾਸਮਤੀ ਨਾ ਗੋਬ ਦੇ ਵਿੱਚ ਆ, ਪਹਿਲਾਂ ਤੁਹਾਨੂੰ ਵਿਖਾ ਦਿੰਦੇ, ਪੂਰੀ ਫੁੱਲ ਹੈ। ਆਹ ਵੇਖੋ ਜੀ, ਪੂਰੀ ਐ ਪਾਈ ਵਧੀਆ ਵੇਖੋ। ਬਸ ਦਿਹਾੜੀ ਡੰਗ ਦੋਵਾਂ ਦਿਨਾਂ ਤੱਕ ਇਹਨੇ ਨਿਸਰ ਆਉਣਾ, ਦੋਵਾਂ ਤਿੰਨਾਂ ਦਿਨਾਂ ਤੱਕ। ਹੱਲੇ ਨਿਸਰਾ ਨਿਸਰੀ ਨਹੀਂ ਕੋਈ ਵੀ। ਤੇ ਅੱਜ ਇਹਨੂੰ ਸਪਰੇਅ ਕਰਾਉਣ ਦੇ ਆ, ਦੱਸਦੇ ਤੁਹਾਨੂੰ ਜਿਹੜੀ ਸਪਰੇਅ ਕਰਾਉਣ ਦੇ ਆ, ਪਾਣੀ ਦੀ ਮਾਤਰਾ। ਤੇ ਇਹ ਦਸ ਮਈ ਦੀ ਡੀਐਸਆਰ ਆ ਜੀ, ਪਹਿਲਾਂ ਦੱਸ ਦਈਏ ਦਸ ਮਈ ਨੂੰ ਇਹ ਜਿਹੜਾ ਡੀਐਸਆਰ ਕੀਤੀ। ਇੱਧਰ ਵੀ, ਇਹ ਵੀ ਦਸ ਮਈ ਦੀ ਡੀਐਸਆਰ, ਇਹ ਵੀ ਉੱਨੀ ਪਚਾਸੀ, ਇੱਧਰ ਵੀ, ਉਹ ਗਾੜੀ ਵੀ ਤੇ ਇੱਧਰ ਵੀ। ਇਹਨੂੰ ਨਾ ਹੁਣ ਗੋਬ ਤੇ ਪੂਰੀ ਇੱਕ ਹੁਣ ਕਰਾਉਂਦੇ, ਇੱਕ ਦੋ ਦਿਨ ਬਾਅਦ ਫੇਰ ਕਰਾਵਾਂਗੇ ਖਲੋ ਕੇ, ਦੋਵਾਂ ਦਿਨਾਂ ਬਾਅਦ ਫੇਰ ਆਪਾਂ ਸਪਰੇਅ ਕਰਾਉਣੀ ਆ, ਕਿਉਂਕਿ ਇਹ ਸਪਰੇਅ ਇਕੱਠੀ ਨਹੀਂ ਹੋਣੀ, ਤਾਂ ਕਰਕੇ ਵੱਖੋ ਵੱਖਰੀਆਂ ਆਪਾਂ ਕਰਾਉਂਦੇ ਆ। ਤੇ ਜਿਹੜੀ ਇਹਦੇ ਵਿੱਚ ਪਾਣੀ ਦੀ ਮਾਤਰਾ ਪਾਣੀ ਦੀ ਮਾਤਰਾ ਲਾਉਂਦੇ ਆ ਡੇਢ ਸੌ ਲੀਟਰ ਆਪਾਂ ਪਰ ਏਕੜ ਦੀ, ਤੇ ਛੇ ਪੰਪ ਇੰਜਣ ਵਾਲੇ ਪਰ ਏਕੜ ਦੇ। ਤੇ ਸਪਰੇਅ ਅਸੀਂ ਕਰਾਉਂਦੇ ਹੁੰਦੇ ਸ਼ਾਮ ਦੇ ਟਾਈਮ, ਇਹਨਾਂ ਦਿਨਾਂ 'ਚ ਗਰਮੀ ਬੜੀ ਹੁੰਦੀ ਆ। ਰਾਤ ਨੂੰ ਚਲੋ ਸਾਰਾ ਮੌਸਮ ਵਧੀਆ ਹੋ ਜਾਂਦਾ, ਟੈਂਪਰੇਚਰ ਥੋੜਾ ਘੱਟ ਜਾਂਦਾ, ਠੰਡਾ ਹੋ ਜਾਂਦਾ ਤੇ ਰਿਜ਼ਲਟ ਪੂਰੇ ਟੌਪ ਦੇ ਮਿਲ ਜਾਂਦੇ ਆ। ਜਿਹੜੀ ਆਪਾਂ ਸਵੇਰੇ ਸਵੇਰੇ ਸਪਰੇਅ ਕਰਦੇ ਆ ਨਾ, ਸਵੇਰੇ ਸਪਰੇਅ ਤੇ ਗਰਮੀ, ਸਵੇਰ ਗਰਮੀ ਬਹੁਤ ਹੁੰਦੀ ਆ, ਉਹ ਗਰਮੀ ਹੋਣ ਦੇ ਕਾਰਨ ਜ਼ਿਆਦਾ ਗਰਮੀ ਤੇ ਇਹ ਸਪਰੇਅ ਦੇ ਰਿਜ਼ਲਟ ਬਹੁਤ ਘੱਟ ਮਿਲਦੇ। ਜਿਹੜੀ ਸ਼ਾਮ ਦੇ ਟਾਈਮ ਸਪਰੇਅ ਹੋਣੀ ਆ ਨਾ, ਹੁਣ ਜੇ ਆਪਾਂ ਪੰਜ ਵਜੇ ਵੀ ਲੱਗੀਏ ਤੇ ਭਾਵੇਂ ਇੱਕ ਪੰਪ ਹੀ ਹੋਵੇ ਇੰਜਨ ਵਾਲਾ, ਤੇ ਅੱਠ ਵਜੇ ਤੱਕ ਛੇ ਛੇ ਪੰਪ ਲਾ ਕੇ, ਕਿਉਂਕਿ ਸਾਢੇ ਸੱਤ ਅੱਠ ਵਜੇ ਤੱਕ ਕੋਈ ਬਹੁਤਾ ਹਨੇਰਾ ਨਹੀਂ ਹੁੰਦਾ, ਛੇ ਛੇ ਪੰਪ ਲਾ ਕੇ ਪੰਜ ਛੇ ਕਿੱਲੇ ਥਾਂ ਬੰਦਾ ਵਧੀਆ ਕੱਢ ਸਕਦਾ ਜੇ ਮਗਰ ਪਾਣੀ ਪਹੁੰਚਦਾ ਹੋਈ ਜਾਵੇ। ਤੇ ਜਿਹੜੀ ਦਵਾਈ ਆ ਇਹ ਆਪਾਂ ਤੁਹਾਨੂੰ ਦੱਸਦੇ ਆ, ਇੱਕ ਤੇ ਆਪਾਂ ਪਾਉਂਦੇ ਆ ਆਈ ਸੀ ਐਲ ਦੀ ਜ਼ੀਰੋ ਜ਼ੀਰੋ ਪੰਜਾਹ, ਆਈ ਸੀ ਐਲ ਕੰਪਨੀ ਦਾ ਜ਼ੀਰੋ ਜ਼ੀਰੋ ਪੰਜਾਹ ਹੈ। ਤੇ ਇਹਦੀ ਪੈਕਿੰਗ ਨਾ ਲਈ ਆਪਾਂ ਹੁਣ ਇਹ ਵੀ ਦੱਸ ਦਈਏ ਕਿ ਪੱਚੀ ਪੱਚੀ ਕਿਲੋ ਵਾਲੀ, ਉੱਦਾਂ ਦੇ ਇਹਦੀ ਪੈਕਿੰਗ ਪੰਜਾਹ ਕਿਲੋ ਦੀ ਵੀ ਆਉਂਦੀ ਆ, ਇਹਦੀ ਪੈਕਿੰਗ ਜਿਹੜੀ ਹੈਗੀ ਆ ਇੱਕ ਕਿਲੋ ਦੇ ਵਿੱਚ ਵੀ ਆਉਂਦੀ ਆ। ਇੱਕ ਕਿਲੋ ਵਾਲੀ ਪੈਕਿੰਗ ਉਹ ਮਹਿੰਗੀ ਮਿਲਦੀ ਆ, ਤੇ ਜਿਹੜੀ ਇਹਦੀ ਪੱਚੀ ਕਿਲੋ ਵਾਲੀ ਸਸਤੀ, ਪੰਜਾਹ ਕਿਲੋ ਵਾਲੀ ਹੋਰ ਸਸਤੀ ਮਿਲ ਜਾਂਦੀ ਆ। ਤੇ ਨਾਲ ਅਸੀਂ ਪਾਉਂਦੇ ਆ ਜੀ ਆ ਫਾਈਵ ਜੀ ਆਈ ਪੀ ਐਲ ਦੀ, ਆ ਪੁਰਾਣੀ ਸਾਨੂੰ ਮਿਲ ਗਈ ਸੀ ਪਹਿਲੀ ਪੈਕਿੰਗ ਹੀ, ਹੁਣ ਤੇ ਇਹਦੀ ਪੈਕਿੰਗ ਬਦਲ ਗਈ ਆ ਫਾਈਵ ਜੀ ਦੀ। ਜਿਹੜੀ ਫਾਈਵ ਜੀ ਦੀ ਡੋਜ਼ ਨਾ ਇਹ ਅਸੀਂ ਪਾਉਂਦੇ ਆ ਤਿੰਨਾਂ ਕਿੱਲਿਆਂ 'ਚ, ਇਹ ਆਈ ਪੀ ਐਲ ਦੀ ਆ, ਤਿੰਨਾਂ ਕਿੱਲਿਆਂ ਦੇ ਵਿੱਚ ਇੱਕ ਲੀਟਰ ਫਾਈਵ ਜੀ। ਤੇ ਕਈ ਭਰਾ ਨਾ ਫਾਈਵ ਜੀ ਬੜੇ ਤਰ੍ਹਾਂ ਦੀ ਆਈ ਆ, ਪਰ ਜਿਹੜੀ ਫਾਈਵ ਜੀ ਇੱਕ ਤੇ ਆਹ ਪਹਿਲੀ ਪੈਕਿੰਗ ਉਹ ਨਵੀਂ ਬਦਲ ਗਈ, ਇਹਦੀ ਨਾ ਓਰੀਜਨਲ ਦੀ ਤੁਹਾਨੂੰ ਦੱਸ ਦਿੰਨੇ ਆ। ਇਹਦੀ ਜਿਹੜੀ ਓਰੀਜਨਲ ਹੋਊਗੀ ਨਾ ਫਾਈਵ ਜੀ, ਉਹਨੂੰ ਇਹ ਹੋਊਗੀ ਤੇ ਜਿੰਨੀ ਮਰਜ਼ੀ ਆਪਾਂ ਘੋਲ ਲਈਏ, ਹਿਲਾ ਲਈਏ ਪਹਿਲਾਂ ਬੋਤਲ ਖੋਲ੍ਹਣ ਤੋਂ, ਉਹਨੇ ਥੱਲੇ ਜੰਮੀ ਹੋਣਾ, ਥੋੜੀ ਬਾਰੀ ਦਵਾਈ ਨਾ ਥੱਲੇ ਪੂਰੀ ਜੰਮੀ ਹੋਊਗੀ। ਤੇ ਤਿੰਨਾਂ ਕਿੱਲਿਆਂ ਦੇ ਵਿੱਚ ਇਹਦਾ ਲੀਟਰ ਪਾਉਂਦੇ ਆ ਫਾਈਵ ਜੀ ਦਾ। ਤੇ ਜਿਹੜੀ ਇਹਦੀ ਡੋਜ਼ ਆ, ਇਹਦੀ ਨਾ ਕੁਆਲਿਟੀ ਬਹੁਤ ਟੌਪ ਦੀ ਹੁੰਦੀ ਆਈ ਸੀ ਐਲ ਦੀ। ਇਹਦੀ ਡੋਜ਼ ਅਸੀਂ ਪਾਉਂਦੇ ਆ ਇੱਕ ਕਿਲੋ ਪਰ ਏਕੜ ਦੀ। ਉੱਦਾਂ ਦੀ ਡੋਜ਼ ਹੈਗੀ ਆ ਪੰਜ ਗ੍ਰਾਮ, ਪਰ ਐਤਕੀ ਨਾ ਗਰਮੀ ਗੁਰਮੀ ਬਹੁਤ, ਇੱਕ ਨਾ ਇਹਨਾਂ ਖੱਤਿਆਂ ਦੇ ਵਿੱਚ ਸਾਡੇ ਪੋਟਾਸ਼ ਨਹੀਂ ਪਾਈ, ਕਿਉਂਕਿ ਗਾਜਰ ਗੂਜਰ ਵਾਲੇ ਖੇਤ ਸੀ, ਪੋਟਾਸ਼ ਪਹਿਲਾਂ ਪਈ ਹੁੰਦੀ ਝੋਨੇ 'ਚ, ਅਸੀਂ ਪੋਟਾਸ਼ ਨਹੀਂ ਇਹਨਾਂ ਨੂੰ ਪਾਈ। ਤੇ ਇਹਦੀ ਡੋਜ਼ ਅਸੀਂ ਪਾਉਂਦੇ ਹੁਣ ਸੱਤ ਗ੍ਰਾਮ ਪਰ ਲੀਟਰ ਪਾਣੀ ਦੀ, ਯਾਨੀ ਕਿ ਇੱਕ ਕਿਲੋ ਏਕੜ ਦੀ ਅਸੀਂ ਮੰਨ ਲਓ ਪਾਈ ਜਾਂਦੇ, ਇੱਕ ਕਿਲੋ ਏਕੜ ਦੀ ਜਿਹੜੀ ਇਹਦੀ ਡੋਜ਼ ਪਾਈ ਜਾਂਦੇ ਆ ਆਈ ਸੀ ਐਲ ਦੀ ਜ਼ੀਰੋ ਜ਼ੀਰੋ ਪੰਜਾਹ। ਇਹਦੀ ਨਾ ਕੁਆਲਿਟੀ ਬਾਹਲੀ ਜ਼ਿਆਦਾ ਜ਼ਬਰਦਸਤ ਹੁੰਦੀ ਆ, ਜਿਹੜੀ ਆਮ ਆਪਣੀ ਜ਼ੀਰੋ ਜ਼ੀਰੋ ਪੰਜਾਹ ਹੁੰਦੀ ਨਾ, ਉਹਦੇ ਨਾਲੋਂ ਤੁਹਾਨੂੰ ਇਹਦੀ ਕੁਆਲਿਟੀ ਵਿਖਾਉਂਦੇ ਆ। ਆ ਇਹਦਾ ਨਾ ਬਹੁਤ ਹੀ ਜ਼ਿਆਦਾ ਟੌਪ ਦੀ ਕੁਆਲਿਟੀ ਹੁੰਦੀ। ਤੇ ਡੇਢ ਸੌ ਲੀਟਰ ਪਾਣੀ ਲਵਾ ਕੇ ਨਾਲ ਇੱਕ ਕਿਲੋ ਜ਼ੀਰੋ ਜ਼ੀਰੋ ਪੰਜਾਹ, ਤਿੰਨ ਸੌ ਤੇਤੀ ਐਮ ਐਲ ਫਾਈਵ ਜੀ, ਤਿੰਨ ਸੌ ਤੇਤੀ ਐਮ ਐਲ ਪਰ ਏਕੜ ਦੀ ਫਾਈਵ ਜੀ ਇਹ ਕਰਾਉਂਦਾ ਆ। ਤੇ ਦੋਵਾਂ ਦਿਨਾਂ ਬਾਅਦ ਇੱਕ ਹੋਰ ਸਪਰੇਅ ਕਰਾਵਾਂਗੇ, ਉਹ ਕਰਾਵਾਂਗੇ ਆਪਾਂ ਫੰਗੀ ਸਾਈਡ ਦੀ ਤੇ ਇਨਸੈਕਟੀਸਾਈਡ ਦੀ। ਇੱਕ ਫੰਗੀ ਸਾਈਡ ਕਰਾਂਗੇ, ਇੱਕ ਇਨਸੈਕਟੀਸਾਈਡ ਕਰਾਂਗੇ। ਫੰਗੀ ਸਾਈਡ ਤੇ ਇਨਸੈਕਟੀਸਾਈਡ ਦੀ ਆਪਾਂ ਕਰਾਵਾਂਗੇ। ਤੇ ਆਹ ਤੁਹਾਨੂੰ ਫੇਰ ਵਿਖਾਉਂਦੇ ਇੱਕ ਵਾਰ। ਆਹ ਵੇਖੋ ਜੀ ਇਹਦੀਆਂ ਪਾਈਪ, ਜੇ ਆਪਾਂ ਇਹਨੂੰ ਆਹ ਵੇਖਿਓ, ਮੈਂ ਆਹ ਵੇਖੋ, ਇਹ ਆ ਕਰੋ ਜੀ ਚੈੱਕ। ਜੇ ਆਪਾਂ ਇਹਨੂੰ ਪਾੜਦੇ ਹਾਂ ਤਾਂ ਪੂਰੀ ਐ ਮੁੰਜਰ ਬਣੀ ਗੋਬ ਦੇ ਵਿੱਚ। ਬਸ ਹੁਣ ਸਾਰੇ ਇਹਦੇ ਆਏ ਫੁੱਲ, ਪੂਰਾ ਸਹੀ ਟਾਈਮ ਸਪਰੇਅ ਦਾ ਸ਼ਾਮ ਦਾ ਇੱਕ ਪੂਰਾ ਸਹੀ, ਜਿਹੜੀ ਹੁਣ ਜਿਵੇਂ ਨਿਸਰੀ ਇੱਕ ਪਰਸੈਂਟ ਵੀ ਨਹੀਂ ਹਲੇ, ਇੱਕ ਵੀ ਬੂਟਾ ਨਹੀਂ ਨਿਸਰਿਆ, ਪਰ ਗੋਬ ਸਾਰੇ ਦੇ ਸਾਰੇ ਬਾਸਮਤੀ ਦੀ ਇਹਦੀ ਜਿਹੜੀ ਆ ਉਹ ਫੁੱਲ ਭਰੀ ਆ। ਤੇ ਹੁਣ ਦੋਵਾਂ ਦਿਨਾਂ ਬਾਅਦ ਫੇਰ ਸਪਰੇਅ ਕਰਾਵਾਂਗੇ, ਉਹ ਕਰਾਵਾਂਗੇ ਇਨਸੈਕਟੀਸਾਈਡ ਪਲੱਸ ਫੰਗੀਸਾਈਡ ਦੀ, ਉਹ ਕਰਾਵਾਂਗੇ, ਕਿਉਂਕਿ ਜ਼ੀਰੋ ਜ਼ੀਰੋ ਪੰਜਾਹ ਕਈ ਭਰਾ ਰਲਾ ਲੈਂਦੇ ਆ ਆਪਣੇ ਇਨਸੈਕਟੀਸਾਈਡ ਤੇ ਫੰਗੀਸਾਈਡ ਦੇ ਨਾਲ, ਇਹ ਨਾ ਰਲਾਉਣੀ ਨਹੀਂ ਚਾਹੀਦੀ। ਉਹਦੇ ਨਾਲ ਫਿਰ ਇੱਕ ਤੇ ਫੰਗੀਸਾਈਡ ਇਨਸੈਕਟੀਸਾਈਡ ਦੇ ਵੀ ਘੱਟ ਰਿਜ਼ਲਟ ਮਿਲਦੇ ਆ, ਇੱਕ ਜਿਹੜੀ ਆਪਾਂ ਜ਼ੀਰੋ ਜ਼ੀਰੋ ਪੰਜਾਹ ਜਾਂ ਤੇਰਾਂ ਜ਼ੀਰੋ ਪੰਤਾਲੀ ਕਈ ਭਰਾ ਪਾਉਂਦੇ ਕੋਈ ਵੀ, ਉਹਦੇ ਰਿਜ਼ਲਟ ਵੀ ਬਹੁਤ ਜ਼ਿਆਦਾ ਘੱਟ ਜਾਂਦੇ ਆ। ਇਹ ਕਰਕੇ ਕਿਤੇ ਵੱਖਰੀ ਕਰਾ ਕੇ ਵੇਖਿਓ। ਤੇ ਇੱਕ ਇਹੋ ਹੀ ਆ ਕਿ ਜਿਹੜੇ ਜਿਹੜੇ ਭਰਾ ਕਰਾ ਸਕਦੇ ਆ, ਸ਼ਾਮ ਦੇ ਟਾਈਮ ਸਪਰੇਅ ਕਰਾਇਓ ਜੀ, ਸ਼ਾਮਾਂ ਨੂੰ ਚਾਰ ਪੰਜ ਵਜੇ ਤੋਂ ਬਾਅਦ, ਤੇ ਉਹਦੇ ਰਿਜ਼ਲਟ ਵੇਖਿਓ ਫਿਰ ਤੁਸੀਂ। ਉਹ ਇੱਕ ਬੰਨੇ ਤੁਸੀਂ ਦਿਨੇ ਕਰਾ ਲਿਓ ਜਾਂ ਦੁਪਹਿਰੇ ਕਰਾ ਲਿਓ, ਇੱਕ ਬੰਨੇ ਸ਼ਾਮ ਨੂੰ ਸਪਰੇਅ ਕਰਾਇਓ, ਰਿਜ਼ਲਟ ਵੇਖੋ ਕਿੱਡੇ ਸਿਰਾ ਆਉਂਦੇ। ਤੇ ਇੱਧਰ ਵੀ ਉੱਨੀ ਪਚਾਸੀ ਆ ਜੀ, ਇਹ ਵੀ ਇੱਧਰ ਵੀ ਕਰਾਵਾਂਗੇ। ਤੇ ਦਸ ਮਈ ਦੀ ਇਹ ਡੀ ਐਸ ਆਰ ਆ। ਇਹਦਾ ਜਿਹੜਾ ਬੀਜ ਆ ਕੋਈ, ਇਹਦਾ ਬੀਜ ਪਿਆ ਸੀ ਮੇਰੇ ਹਿਸਾਬ ਨਾਲ ਛੇ ਕਿਲੋ ਦੇ ਲਗਭਗ ਪਿਆ ਸੀ ਏਕੜ ਦਾ ਡੀ ਐਸ ਆਰ ਦੇ ਵਿੱਚ। ਦਸ ਮਈ ਦੀ ਡੀ ਐਸ ਆਰ ਆ। ਇਹ ਮੰਨ ਲਓ ਕਿ ਜਿਹੜੀ ਹੈਗੀ ਆਪਣੀ ਅੱਜ ਤਰੀਕ ਹੋ ਗਈ ਸਤਾਈ ਜੁਲਾਈ, ਸਤਾਈ ਜੁਲਾਈ ਦੋ ਹਜ਼ਾਰ ਚੌਵੀ, ਤੇ ਸੱਠ ਸਤੱਤਰਾਂ ਦਿਨਾਂ ਦੇ ਵਿੱਚ ਡੀ ਐਸ ਆਰ ਤੋਂ ਬਾਅਦ ਗੋਬ ਦੇ ਵਿੱਚ ਆ ਗਈ। ਉਹੋ ਹੀ ਇੱਕ ਸੌ ਦਸ ਦਿਨ ਲੈਂਦੀ ਹੈ ਬੀਜ ਤੋਂ ਬੀਜ, ਉਹ ਇੱਕ ਮਹੀਨੇ ਤੱਕ ਬੱਤੀ ਤੇਤੀ ਦਿਨ, ਉਹ ਪੂਰੇ ਇੱਕ ਸੌ ਦਸ ਦਿਨ ਲਊਗੀ ਤੇ ਪੂਰੀ ਇਹ ਹੋ ਜੂਗੀ ਤਿਆਰ ਪੱਕ ਕੇ। ਬਾਕੀ ਇਸ ਵਾਰ ਗਰਮੀ ਬਹੁਤ ਆ, ਬਾਰਿਸ਼ਾਂ ਨਹੀਂ ਪਈਆਂ ਤੇ ਆਹ ਕੋਨੇ ਉੱਪਰੋਂ ਇਹਦੇ ਬਹੁਤ ਲਾਲ ਹੋਏ ਆ ਤੇ ਹੁਣ ਇਹ ਕਰਾਉਂਦੇ ਆ। ਹਾਂ, ਤੇ ਇਸ ਤੋਂ ਬਾਅਦ ਆਪਾਂ ਕਰਾਵਾਂਗੇ ਹੁਣ ਫੰਗੀਸਾਈਡ ਪਲੱਸ ਇਨਸੈਕਟੀਸਾਈਡ, ਉਹਦੀ ਵੀਡੀਓ ਪਾਵਾਂਗੇ ਕਿਹੜੀ ਕਰਾਉਂਦੇ ਆ ਆਪਾਂ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ। ਤੇ ਇਹੋ ਬੇਨਤੀ ਆ ਸਾਰੇ ਭਰਾਵਾਂ ਨੂੰ, ਗੇਤੀਆਂ ਡੀ ਐਸ ਆਰ ਬਹੁਤ ਐਰਕੀ ਹੋਈ ਆ ਤੇ ਗੋਭ ਦੇ ਵਿੱਚ ਆ ਗਈ ਆ। ਜਿਹੜੇ ਜਿਹੜੇ ਭਰਾਵਾਂ ਨੇ ਨਾਲ ਕੋਈ ਤੱਤਾਂ ਵਾਲੀ ਸਪਰੇਅ ਕਰਨੀ ਆ ਜਾਂ ਜ਼ੀਰੋ ਜ਼ੀਰੋ ਪੰਜਾਹ ਕਰਨੀ ਜਾਂ ਤੇਰਾਂ ਜ਼ੀਰੋ ਪੰਤਾਲੀ ਕਰਨੀ ਆ, ਕੋਈ ਵੀ ਕਰਨੀ ਆ, ਉਹਦਾ ਇਦਾਂ ਕਰਿਓ ਕਿ ਉਹ ਵੱਖਰੀ ਕਰਿਓ ਜੀ, ਫੰਗੀਸਾਈਡ ਜਾਂ ਇਨਸੈਕਟੀਸਾਈਡ ਦੇ ਵਿੱਚ ਰਲਾ ਕੇ ਨਾ ਕਰਿਓ। ਚਲੋ ਸਪਰੇਅ ਦਾ ਖਰਚਾ ਤੇ ਆਪਣਾ ਕੋਈ ਬਹੁਤਾ ਚੜ੍ਹਦਾ ਨਹੀਂ, ਪਰ ਰਿਜ਼ਲਟ ਬਹੁਤ ਘੱਟ ਜਾਂਦੇ ਉੱਥੇ ਜਿੱਥੇ ਆਪਾਂ ਇਕੱਠੀਆਂ ਕਰ ਦਿੰਦੇ ਨਾ। ਹੁਣ ਜੇ ਅਸੀਂ ਮੰਨ ਲਓ ਇਕੱਠੀਆਂ ਕਰਦੇ, ਅਸੀਂ ਫਾਈਵ ਜੀ ਵੀ ਪਾਉਂਦੇ ਹਾਂ, ਜ਼ੀਰੋ ਜ਼ੀਰੋ ਪੰਜਾਹ ਵੀ ਪਾਉਂਦੇ ਹਾਂ, ਫੰਗੀਸਾਈਡ ਇਨਸੈਕਟੀਸਾਈਡ ਹਾਂ ਜੇ ਨਾਲ ਜਿਵੇਂ ਅਸੀਂ ਪਾਉਣੀ ਤੇ ਤੇਲੇ ਵਾਲੀ ਵੀ ਨਾਲ ਪਾਉਣੀ ਆ, ਕਿਉਂਕਿ ਇੱਕੋ ਹੀ ਸਪਰੇਅ ਹੋਣੀ, ਹੋਰ ਇਹਨੂੰ ਫੰਗੀਸਾਈਡ ਇਨਸੈਕਟੀਸਾਈਡ ਤੇਲੇ ਵਾਲੀ ਹੋਰ ਕੋਈ ਹੋਣੀ ਨਹੀਂ ਆ। ਤੇ ਫਿਰ ਉਹ ਪੰਜ ਕੀ ਦਵਾਈਆਂ, ਪੰਜ ਛੇ ਦਵਾਈਆਂ ਹੋ ਜਾਂਦੀਆਂ, ਫਿਰ ਉਹਦੇ ਕੋਈ ਰਿਜ਼ਲਟ ਕੀ ਮਿਲਣੇ ਹੁੰਦੇ ਆ। ਉੱਦਾਂ ਫਰਕ ਤੇ ਭਾਵੇਂ ਆਪਾਂ ਇੱਕ ਦਿਨ ਦਾ ਹੀ ਪਾ ਲਈਏ, ਜਿਵੇਂ ਅੱਜ ਸਪਰੇਅ ਕਰਤੀ ਹੈ ਨਾ, ਤੇ ਇੱਕ ਦਿਨ ਬਾਅਦ ਹੀ ਭਾਵੇਂ ਆਪਾਂ ਸਪਰੇਅ ਦੂਸਰੀ ਕਰ ਲਈਏ, ਪਰ ਅਸੀਂ ਦੋ ਕੁ ਦਿਨ ਦਾ ਚਲੋ ਫਰਕ ਪਾਵਾਂਗੇ। ਜਿਵੇਂ ਚੌਵੀਆਂ ਘੰਟਿਆਂ ਦਾ ਫਰਕ ਬਹੁਤ ਹੁੰਦਾ, ਚਾਹੇ ਕੱਲ੍ਹ ਸ਼ਾਮ ਨੂੰ ਫੇਰ ਅਸੀਂ ਕਰਾ ਦਈਏ ਵਾਪਸ, ਪਰ ਕੱਲ੍ਹ ਸਾਰੀ ਜਿਹੜੀ ਉੱਨੀ ਪਚਾਸੀ ਜਾਂ ਸੋਲਾਂ ਬਾਨਵੇਂ ਸਾਡੀ ਕੋਈ ਗੋਬ ਤੇ ਆ, ਉਹਨੂੰ ਕਰਾ ਕੇ ਫਿਰ ਮਗਰੇ ਮਗਰ ਦੂਸਰੇ ਦਿਨ ਇਹਨੂੰ ਕਰਾਵਾਂਗੇ ਜੀ ਸਪਰੇਅ। ਤੇ ਇਸ ਵੇਲੇ ਜੇ ਆਪਾਂ ਲੱਗੀਏ ਤੇ ਕੋਈ ਪੰਜ ਸੱਤ ਕਿੱਲੇ ਸਪਰੇਅ, ਜੇ ਚਾਰ ਕੁ ਵਜੇ ਲੱਗ ਜਾਈਏ ਤੇ ਵਧੀਆ ਸਪਰੇਅ ਹੋ ਜਾਂਦੀ ਹੈ ਜੀ। ਦੋ ਤਿੰਨ ਦਿਨ ਹੋਏ ਕਰਕੇ ਤੇ ਉਸ ਤੋਂ ਬਾਅਦ ਫੇਰ ਰਿਪੀਟ ਕਰਾਂਗੇ ਆਪਾਂ ਦੂਸਰੀ ਫੰਗੀਸਾਈਡ ਪਲੱਸ ਇਨਸੈਕਟੀਸਾਈਡ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ।